ਆਈ ਹੈ ਕਿ ਐਸਕੇਐਮ ਨਾਲ ਇਕੱਠਾ ਨਹੀਂ ਹੋ ਸਕਦੇ। ਡੱਲੇਵਾਲ ਸਾਹਿਬ ਵੱਲੋਂ ਕੋਈ ਗਿਆ ਨਹੀਂ। ਮੈਂ ਇਹ ਤੋਂ ਵੱਡੀ ਗੱਲ ਦੱਸਾਂ, ਜੋ ਲੋਕ ਉੱਥੇ ਜਾਂਦੇ ਨੇ, ਰੋਟੀਆਂ ਸੇਕਦੇ ਨੇ, ਜੋ ਕਹਿੰਦੇ ਨੇ ਅਸੀਂ ਲੋਕਾਂ ਨੂੰ ਇਮੋਸ਼ਨਲ ਕਰਕੇ ਅਸੀਂ ਜਿੰਦਾਬਾਦ ਮੁਰਦਾਬਾਦ ਕਰਾਉਣੀ ਹੈ, ਬੋਲੇ ਸੋ ਨਿਹਾਲ ਗਾਉਣੀ ਹੈ। ਬਲਦੇਵ ਸਿੰਘ ਵਡਾਲਾ ਮੇਰੇ ਸਤਿਕਾਰਯੋਗ ਨੇ, ਰਾਗੀ ਨੇ। ਮੈਂ ਇੱਕ ਦਿਨ ਨੂੰ ਗਿਆ, ਬਲਦੇਵ ਸਿੰਘ ਵਡਾਲਾ ਵੀ ਉੱਥੇ ਗਏ, ਸਟੇਜ ਤੇ ਬੋਲੇ ਕੀ? ਕਹਿੰਦੇ ਮੈਂ ਭਾਗੋ ਦਾ ਰੋਲ ਅਦਾ ਕਰਦਾ, ਮੈਂ ਨਾ ਐਸਕੇਐਮ ਦੇ ਲੀਡਰਾਂ ਨੂੰ ਕਹਿੰਦਾ ਜਾਂ ਤਾਂ ਸਲਵਾਰਾਂ ਚੂੜੀਆਂ ਪਾ ਲਓ ਜਾਂ ਉੱਥੇ ਚਲੇ ਜਾਓ। ਕਹਿੰਦਾ ਮੈਂ ਨਾਲ ਲੱਗਦਾ ਸੰਯੁਕਤ ਮੋਰਚਾ ਸਾਰਾ ਆਵੇ, ਆਪਾਂ ਜਗਜੀਤ ਸਿੰਘ ਡੱਲੇਵਾਲ ਨੂੰ ਕਹਿੰਦੇ ਆ ਤੂੰ ਯਾਰ ਸੰਯੋਗ ਇਹਦਾ ਮਰਨ ਵਰਤ ਬੰਦ ਕਰ ਦੇ, ਆਪਾਂ ਲੜਾਂਗੇ। ਮੈਂ ਵਡਾਲਾ ਸਾਹਿਬ ਨੂੰ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਕਹਿਣਾ ਚਾਹੁੰਦਾ ਕਿ ਵਡਾਲਾ ਸਾਹਿਬ ਨੇ ਕਦੋਂ ਐਸਕੇਐਮ ਨੂੰ ਕਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਆਪਾਂ ਜਾਨ ਬਚਾਉਣੀ ਹੈ, ਚਲੋ ਮੇਰੇ ਨਾਲ? ਉੱਥੇ ਸਟੇਜ ਤੋਂ ਬੋਲਣ ਤੋਂ ਪਹਿਲਾਂ ਹੀ ਉਧਰ ਕਮੇਟੀ ਦੀ ਮੀਟਿੰਗ ਸੀ, ਉੱਥੇ ਜਾ ਕੇ ਕਹਿ ਦਿੰਦਾ ਸੰਯੁਕਤ ਮੋਰਚਾ ਸਾਡੇ ਨਾਲ ਚੱਲੇ, ਜਾ ਕੇ ਆਪਾਂ ਜਗਜੀਤ ਸਿੰਘ ਡੱਲੇਵਾਲ ਨੂੰ ਬੇਨਤੀ ਕਰੀਏ ਕਿ ਆਪਾਂ ਭਾਈ ਮਰਨ ਵਰਤ ਛੱਡ ਦੇ, ਆਪਾਂ ਇੱਥੇ ਮੀਟਿੰਗ ਕਰੀਏ, ਸਾਂਝਾ ਪ੍ਰੋਗਰਾਮ ਦੇ ਕੇ ਆਪਾਂ ਸਰਕਾਰ ਨਾਲ ਮੱਥਾ ਲਾਈਏ। ਵਡਾਲਾ ਸਾਹਿਬ ਇਹ ਤਾਂ ਨਹੀਂ ਕਿਹਾ ਵਡਾਲਾ ਸਾਹਿਬ ਨੇ। ਵਡਾਲਾ ਸਾਹਿਬ ਆ ਕੇ ਉੱਥੇ ਆ ਕੇ ਸਲਵਾਰਾਂ ਔਰ ਜਿਹੜੀਆਂ ਚੂੜੀਆਂ ਜਿਨ੍ਹਾਂ ਲੋਕਾਂ ਨੇ, ਉਹ ਲੀਡਰ ਬੈਠੇ ਨੇ। ਪਹਿਲਾ ਸੰਘਰਸ਼ ਵੀ ਕੋਈ ਇੱਕ ਜਥੇਬੰਦੀ ਜਿੱਤ ਕੇ ਨਹੀਂ ਆਈ, ਸਾਰੇ ਦੇਸ਼ ਨੇ ਜਿੱਤਿਆ ਕਿ ਉਹ ਸਲਵਾਰਾਂ ਚੂੜੀਆਂ ਪਾਉਣ ਵਾਲੇ ਨੇ ਜਿਨ੍ਹਾਂ ਨੇ ਜ਼ਿੰਦਗੀਆਂ ਖਰਾਬ ਕਰਤੀਆਂ। ਤੇ ਅਜਿਹੇ ਲੋਕ ਸਿਰਫ ਇਹੀ ਆ ਇਮੋਸ਼ਨ ਕਰਕੇ ਲੋਕਾਂ ਨੂੰ ਜਿੰਦਾਬਾਦ ਮੁਰਦਾਬਾਦ ਔਰ ਜੋ ਬੋਲੇ ਸੋ ਨਿਹਾਲ ਦੇ ਨਾਅਰੇ ਵੱਜਣ, ਉਹ ਕਰਨਾ ਚਾਹੁੰਦੇ ਨੇ। ਦੂਜੀ ਮੈਂ ਬੇਨਤੀ ਕਰੂੰਗਾ, ਸਾਨੂੰ ਤਾਂ ਫਿਕਰ ਸਾਡੇ ਵੱਸ ਨਹੀਂ ਹੈ, ਕਿਉਂਕਿ ਸੰਯੁਕਤ ਮੋਰਚਾ ਜਾ ਕੇ ਕਹਿ ਨਹੀਂ ਸਕਦਾ ਆਪਣੇ ਤੌਰ ਤੇ ਵੀ ਤੂੰ ਮਰਨ ਵਰਤ ਬੰਦ ਕਰ ਦੇ, ਜਾਣ ਦੀ ਲੋੜ ਹੈ। ਪਰ ਮੈਂ ਬੇਨਤੀ ਕਰੂੰ, ਜੋ ਉਹਦੀ ਆਪਦੀ ਜਥੇਬੰਦੀ ਹੈ, ਜੋ ਆਪਦੀ ਲੀਡਰਸ਼ਿਪ ਹੈ, ਉਹਨੂੰ ਆਪਦੇ ਲੀਡਰ ਦਾ ਉਹਨਾਂ ਨੂੰ ਫਿਕਰ ਨਹੀਂ ਹੈ, ਉਹਨਾਂ ਨੂੰ ਲੋੜ ਨਹੀਂ ਹੈ ਆਪਦੇ ਲੀਡਰ ਦੀ ਕਿ ਆਪਣੇ ਲੀਡਰ ਬਣਾਓ, ਇੱਕ ਲੀਡਰ ਹੀ ਨਹੀਂ ਹੋ ਜਾਣਗੇ। ਜਾਂ ਜਿਹੜੀਆਂ ਫੋਰਮਾਂ ਉੱਥੇ ਬੈਠੀ ਹੈ, ਦੂਜੀ ਫੋਰਮ ਹੈ, ਉਹ ਨਹੀਂ ਕਹਿ ਸਕਦੀ ਕਿ ਜਗਜੀਤ ਸਿੰਘ ਦਾ ਮਰਨ ਵਰਤ ਆਪਾਂ ਤੁੜਾਉਣਾ ਭਾਈ, ਆਪਾਂ ਲੜਨਾ ਹੈ। ਕਦੇ ਉਹਨਾਂ ਨੇ ਕਿਸੇ ਨੂੰ ਬੇਨਤੀ ਕੀਤੀ ਹੈ? ਮੈਨੂੰ ਤਾਂ ਇਹ ਲੱਗਦਾ ਹੈ ਕਿ ਉਹ ਵੀ ਇਸ ਗੱਲ ਨੂੰ ਚਾਹੁੰਦੇ ਨਹੀਂ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੋਂ ਉੱਠੇ, ਉਹਦੀ ਜਾਨ ਕੀ ਹੈ, ਆਪਾਂ ਕੋਈ ਜ਼ਿੰਮੇਵਾਰ ਨਹੀਂ ਸਮਝਾਂਗੇ ਉਹਨਾਂ ਨੂੰ। ਤੋ ਜਥੇਬੰਦੀ ਜੋ ਲੀਡਰਹੀਣ ਨਹੀਂ ਹੋਵੇਗੀ, ਉਹ ਫੋਰਮਾਂ ਜੋ ਦੋਵੇਂ ਜੋ ਆ ਲੀਡਰਸ਼ਿਪ ਨਹੀਂ ਹੋਣਗੀਆਂ। ਇਸ ਕਰਕੇ ਬੇਨਤੀ ਭਰਾਵੋ, ਇਹ ਪਤਾ ਨਹੀਂ ਕੀ ਕੀ ਚੱਲ ਰਿਹਾ ਹੈਗਾ। ਸੰਯੁਕਤ ਮੋਰਚਾ ਕੱਲ੍ਹ ਨੂੰ ਵੀ ਮੀਟਿੰਗ ਹੈ, ਹਮੇਸ਼ਾ ਹੀ ਹਮ ਇਸ ਗੱਲ ਦਾ ਅਸੀਂ ਹਰ ਤਰ੍ਹਾਂ ਦੇ ਨਾਲ ਸਾਡਾ ਜਥਾ ਕੌਮੀ ਕਿਸਾਨ ਯੂਨੀਅਨ ਦਾ ਕੱਲ੍ਹ ਵੀ ਬੱਸ ਭਰ ਕੇ ਗਿਆ ਸੀ ਤਰਨਤਾਰਨ ਦਾ, ਜਾਨੀ ਅਸੀਂ ਹਮਾਇਤ ਤੇ ਸਾਡਾ ਭਰਾ, ਸਾਨੂੰ ਦੁੱਖ ਹੈ ਕਿ ਉਹ ਮਰ ਰਿਹਾ ਹੈ, ਪਰ ਨੀਤੀਆਂ ਨੂੰ ਠੀਕ ਕਰਕੇ ਇਹ ਸਾਰਾ ਕੁਝ ਫੇਰ ਚੱਲਣਾ ਹੈ। ਜੇ ਅਸੀਂ ਨੀਤੀਆਂ ਠੀਕ ਕਰਾਂਗੇ, ਕਿਉਂਕਿ ਇਸ ਤਰ੍ਹਾਂ ਰਹਿ ਕੇ ਭਰਾਵੋ ਕੋਈ ਮੰਗ ਨਹੀਂ ਮੰਗੀ ਜਾਣੀ ਔਰ ਮਰ ਕੇ ਕੁਝ ਹਾਸਲ ਨਹੀਂ ਹੋਣਾ। ਸਾਡਾ ਇਤਿਹਾਸ ਨਹੀਂ, ਸਾਨੂੰ ਇਤਿਹਾਸ ਦੁਹਰਾਉਣਾ ਚਾਹੀਦਾ ਹੈ, ਸਾਨੂੰ ਤਗੜੇ ਹੋ ਕੇ ਲੜਨਾ ਚਾਹੀਦਾ ਹੈ। ਅਸੀਂ ਫੇਰ ਪ੍ਰੈਸ ਰਾਹੀਂ ਜਗਜੀਤ ਸਿੰਘ ਡੱਲੇਵਾਲ ਦੀ, ਕਿਉਂਕਿ ਉਹ ਆਪ ਤਾਂ ਪਏ ਨੇ, 28 ਦਿਨ ਹੋ ਗਏ, ਠੀਕ ਹੈ, ਹਾਲਾਤ ਬੜੇ ਖਰਾਬ ਹੋਏ ਪਏ ਨੇ, ਸਾਨੂੰ ਇਸ ਗੱਲ ਦਾ ਫਿਕਰ ਹੈ, ਉਹਦੀ ਜਥੇਬੰਦੀ ਨੂੰ ਫਿਕਰ ਕਰਾਂ, ਬੇਨਤੀ ਕਰਾਂਗੇ ਦੂਸਰੀ ਫੋਰਮ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਆਪਣੇ ਤੌਰ ਤੇ ਭਰਾਵੋ ਇਹਨੂੰ ਬੇਨਤੀ ਕਰੋ ਜਗਜੀਤ ਸਿੰਘ ਡੱਲੇਵਾਲ ਨੂੰ, ਇਹਦੀ ਆਪਾਂ ਜਾਨ ਬਚਾਈਏ। ਪਰਿਵਾਰ ਨੂੰ ਲੋੜ ਹੈ, ਕੌਮ ਨੂੰ ਲੋੜ ਹੈ, ਕਿਸਾਨਾਂ ਨੂੰ ਲੋੜ ਹੈ, ਤੁਹਾਡੀ ਜਥੇਬੰਦੀ ਨੂੰ ਇਸ ਲੀਡਰ ਦੀ ਲੋੜ ਹੈ। ਅਸੀਂ ਜਿਉਂਦੇ ਰਹਿ ਕੇ ਫੇਰ ਲੜਾਂਗੇ ਬਹਿ ਕੇ। ਸਾਡੇ ਜੋ ਗਿਲੇ ਸ਼ਿਕਵੇ ਹੈ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ, ਸੱਚੇ ਪਾਤਸ਼ਾਹ ਦਿਲੋਂ ਲਾ ਕੇ। ਮੈਂ ਤੁਹਾਨੂੰ ਦੱਸਾਂ, ਸਾਨੂੰ ਕਦੇ ਵੀ ਐਲਰਜੀ ਨਹੀਂ ਚਾਹੀਦੀ। ਮੈਂ ਰਾਜੇਵਾਲ ਸਾਹਿਬ ਨਾਲੋਂ ਅੱਡ ਹੋਇਆ, ਸਾਡੀ ਜਥੇਬੰਦੀ ਰਾਜੇਵਾਲ ਸਾਹਿਬ ਨਾਲੋਂ ਅੱਡ ਹੋਈ, ਕਿਉਂਕਿ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਹਿੱਸਾ ਲੈ ਲਿਆ, ਐਸਐਸਐਮ ਬਣਾ ਲਿਆ, ਸੰਯੁਕਤ ਸਮਾਜ ਮੋਰਚਾ ਬਣਾ ਲਿਆ। ਜਾ ਕੇ ਅਸੀਂ ਕਿਹਾ ਨਹੀਂ, ਰਾਜੇਵਾਲ ਮੰਨਿਆ, ਪਾਸੇ ਹੋ ਗਿਆ। ਉਹ ਦੂਜੀਆਂ ਜਥੇਬੰਦੀਆਂ ਜੋ ਲੜੀਆਂ ਸੀ, ਉਹ ਆਪਣੀ ਉਹਨਾਂ ਨੂੰ ਕੋਈ ਸਜ਼ਾ ਲਾਈ ਗਈ, 4 ਮਹੀਨੇ ਦੀ ਬਾਹਰ ਕੀਤਾ ਗਿਆ, ਆ ਗਈਆਂ। ਰਾਜੇਵਾਲ ਨਾਲ ਪੰਜ ਜਥੇਬੰਦੀਆਂ ਪਾਸੇ ਰਹੀਆਂ। ਅਖੀਰ ਵਿੱਚ ਰਾਜੇਵਾਲ ਜਦ ਇਹ ਮੰਨ ਗਿਆ ਕਿ ਮੈਂ ਇਲੈਕਸ਼ਨ ਦੇ ਵਿੱਚ ਨਹੀਂ ਆਉਂਗਾ, ਮੈਂ ਐਸਐਸਐਮ ਤੋਂ ਬਾਹਰ ਹੈ, ਤਾਂ ਮੀਟਿੰਗ ਹੋਈ ਸੰਯੁਕਤ ਕਿਸਾਨ ਮੋਰਚੇ ਦੀ। ਉੱਥੇ ਗੱਲ ਹੋਈ ਕਿ ਰਾਜੇਵਾਲ ਨੂੰ ਕਹਿਣ ਕੌਣ ਜਾਊਗਾ। ਸਭ ਤੋਂ ਪਹਿਲਾਂ ਭਰਾਵੋ, ਮੈਂ ਅੱਡ ਹੋਇਆ ਸੀ ਉਹਦੇ ਨਾਲੋਂ, ਸਭ ਤੋਂ ਪਹਿਲਾਂ ਮੈਂ ਕਿਹਾ ਕਿ ਰਾਜੇਵਾਲ ਕੋਲ ਮੈਂ ਚੱਲੂੰਗਾ ਔਰ ਮੈਂ ਉਸ ਮੀਟਿੰਗ ਦੇ ਵਿੱਚ ਗਿਆ। ਕੋਈ ਮੇਰੀ ਐਲਰਜੀ ਨਹੀਂ ਹੈ, ਠੀਕ ਹੈ, ਮੇਰਾ ਵਿਚਾਰਾਂ ਦਾ ਫਰਕ ਪੈ ਗਿਆ, ਪਰ ਏਕੇ ਵਾਸਤੇ ਸਾਨੂੰ ਸਭ ਕੁਝ ਕਰਨਾ ਪੈਂਦਾ ਹੈ। ਅੱਜ ਰਾਜੇਵਾਲ ਨੂੰ ਮੈਂ ਬੁਲਾਉਂਦਾ, ਰਾਜੇਵਾਲ ਮੈਨੂੰ ਬੁਲਾਉਂਦਾ, ਨਾ ਐਲਰਜੀ ਰਾਜੇਵਾਲ ਮੇਰੇ ਨਾਲ ਕਰਦਾ, ਨਾ ਮੈਂ ਰਾਜੇਵਾਲ ਨਾਲ ਐਲਰਜੀ ਕਰਦਾ। ਸਾਨੂੰ ਐਲਰਜੀਆਂ ਜਾਂ ਸਾਨੂੰ ਨਾ ਖਤਰੇ ਨਹੀਂ, ਅਸੀਂ ਤਾਂ ਆਪਣੀ ਜ਼ਿੰਦਗੀ ਲਾਈ ਹੈ ਕੁਝ ਕਰਨ ਵਾਸਤੇ, ਕਿਸਾਨਾਂ ਦਾ ਕੁਝ ਹੋ ਜੇ। ਸਾਨੂੰ ਇਹ ਉਮੀਦ, ਅਸੀਂ ਕਹਿੰਦੇ ਸਾਡਾ 30 ਸਾਲ ਟੱਪ ਗਏ, ਰਹਿੰਦਿਆਂ ਰਹਿੰਦਿਆਂ ਕੋਈ ਅਜਿਹੇ ਹਾਲਾਤ ਨਾ ਬਣ ਜਾਣ ਕਿ ਅਸੀਂ ਜੋ ਸਾਡੀ ਕੀਤੀ ਕਮਾਈ ਹੈ 30 ਸਾਲਾਂ ਦੀ, ਉਹ ਵੀ ਖਰਾਬ ਹੁੰਦੀ ਰਹੇ। ਸੋ ਭਰਾਵੋ, ਥੋੜਾ ਜਿਹਾ ਸੋਚੋ ਆਪਣੇ ਵੱਲੋਂ ਤੁਸੀਂ ਵੀ ਮੀਡੀਆ ਤੇ। ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰੂੰਗਾ, ਸੰਗਤ ਨੂੰ ਬੇਨਤੀ ਕਰੂੰਗਾ, ਮੀਡੀਆ ਰਾਹੀਂ ਤੁਸੀਂ ਵੀ ਇਹ ਬੇਨਤੀ ਕਰੋ ਉਹਨੂੰ ਜਗਜੀਤ ਸਿੰਘ ਡੱਲੇਵਾਲ ਨੂੰ, ਉਹਦੀਆਂ ਜੋ ਉਹਦੀ ਜਥੇਬੰਦੀ ਹੈ, ਇਹ ਭਰਾਵੋ ਕਹੋ ਇਹਨੂੰ ਰੱਜ ਕੇ, ਜਗਜੀਤ ਸਿੰਘ ਡੱਲੇਵਾਲ ਉੱਠ ਖੜੇ ਮਰ ਮਰ ਤੋਂ, ਅਸੀਂ ਲੜਾਂਗੇ, ਸਾਡੇ ਜਿਹੜੇ ਤਾਕਤ ਹੈਗੀ ਹੈ। ਸੋ ਤੁਹਾਡਾ ਮੈਂ ਸਾਰਿਆਂ ਦਾ ਦੁਬਾਰਾ ਫੇਰ ਧੰਨਵਾਦ ਕਰਦਾ। ਬੁਲਾਰੇ ਹਲੇ ਹੋਰ ਬਹੁਤ ਰਹਿੰਦੇ ਨੇ।